ਔਰ ਇੱਥੇ ਹੀ ਤਰਸੇਮ ਸਿੰਘ ਅਟਵਾਲ ਜੀ ਵੀ ਪਹੁੰਚੇ ਹੋਏ ਨੇ, ਐਨ ਆਰ I ਨੇ, ਔਰ ਇਹਨਾਂ ਦੇ ਮਨ ਦੀ ਵੀ ਇੱਕ ਤਾਂਘ ਇਹੀ ਹੈ ਕਿ ਜੇ ਮਹਾਰਾਜ ਨੇ ਇਹਨਾਂ ਨੂੰ ਨਵਾਜਿਆ ਹੈ ਤਾਂ ਜਿਹੜੇ ਇਸ ਸਮੇਂ ਔਖੀ ਘੜੀ 'ਚ ਹੈ ਉਹਨਾਂ ਦਾ ਸਾਥ ਜ਼ਰੂਰ ਦਿੱਤਾ ਜਾਵੇ।
ਪੇਸ਼ੈਂਟ ਜਿਹੜਾ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ, ਠੀਕ ਹੈ ਜੀ, ਮਤਲਬ ਰੀੜ੍ਹ ਦੀ ਹੱਡੀ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ, ਨਾ ਉੱਠ ਸਕਦੇ ਆ ਨਾ ਬੈਠ ਸਕਦੇ।
ਅਟਵਾਲਿਆ, ਮੈਂ UK ਦੇ ਵਿੱਚ ਰਹਿੰਦਾ ਹਾਂ। ਅਸੀਂ ਆਪਣਾ ਦਸਵੰਧ ਕੱਢਦੇ ਸੀ ਵੀਕਲੀ ਜਾਂ ਮੰਥਲੀ। ਉਹ ਅਸੀਂ ਜੋ ਪੈਸਾ ਉੱਥੋਂ ਦਸਵੰਧ ਦਾ ਕੱਢਿਆ ਸੀਗਾ, ਅਸੀਂ ਚਾਹੁੰਦੇ ਸੀ ਵੀ ਅਸੀਂ ਹਿੰਦੁਸਤਾਨ ਜਾ ਕੇ, ਪੰਜਾਬ ਜਾ ਕੇ ਅਸੀਂ ਆਪਣੇ ਭੈਣ ਭਰਾਵਾਂ ਨੂੰ, ਗਰੀਬਾਂ ਨੂੰ ਵੰਡੀਏ।
ਸਾਹਿਬ, ਇੱਕ ਬੇਨਤੀ ਮੈਂ ਜ਼ਰੂਰ ਕਰਨੀ ਚਾਹਾਂਗਾ ਕਿ ਐਨ ਆਰ I ਜ਼ਰੂਰ ਪੰਜਾਬ ਦੀ ਬਾਂਹ ਫੜਦੇ ਆ, ਪੰਜਾਬ ਤਾਂ ਹੈ ਹੀ ਐਨ ਆਰ ਆਈਆਂ ਦੇ ਸਿਰ ਤੇ। ਸਰਕਾਰ ਅੱਗੇ ਵੀ ਬੇਨਤੀ ਹੈ ਕਿ ਜਿਵੇਂ ਉਹ ਬੱਚੀ ਆਪਾਂ ਦੇਖ ਪਾ ਰਹੇ ਹਾਂ ਜਿਹਦੀ ਗੱਲ ਕੀਤੀ ਹੈ, ਜਾਂ ਹੋਰ ਵੀ ਪੀੜਤ ਪਰਿਵਾਰ ਹੈ ਜਿਹੜੇ ਅਸਮਰੱਥ ਨੇ ਆਪਣਾ ਇਲਾਜ ਕਰਾਉਣ ਲਈ, ਜੇ ਸਰਕਾਰ ਵੱਲੋਂ ਵੀ ਹੋਰ ਹੈਲਪ ਹੋਵੇ ਤਾਂ ਇਹਨਾਂ ਦੀ ਜ਼ਿੰਦਗੀ ਹੋਰ ਵੱਧ ਸਕਦੀ ਹੈ, ਪਰਿਵਾਰ ਸੁਖਾਲੇ ਹੋ ਸਕਦੇ ਆ ਜੀ।
ਜੀ ਬਿਲਕੁਲ, ਡਾਇਲਸਿਸ ਵਾਲੀ ਬੱਚੀ ਨੂੰ ਤੇ ਬਾਕੀ ਸਾਰਿਆਂ ਨੂੰ ਵੀ ਮੈਂ ਕਿਹਾ ਕਿ ਤੁਹਾਡੇ ਇਲਾਜ ਲਈ ਜਿੱਥੇ ਕਿਤੇ ਸਰਕਾਰੀ ਦੁਆਰੇ ਕਹਿਣ ਦੀ ਕਹਾਣ ਦੀ ਲੋੜ ਆ, ਜਿੱਥੇ ਕਿਤੇ ਹੈਲਪ ਦੀ ਲੋੜ ਆ, ਅਸੀਂ ਹਮੇਸ਼ਾ ਹਾਜ਼ਰ ਆ।
ਕਿ ਮੈਂ
ਕਿੰਨਾ ਖਰਚਾ ਹੋ ਜਾਂਦਾ ਜਿੱਦਾਂ ਡਾਇਲਸਿਸ ਹੋਣਾ ਆ ਜਾਂ ਕੈਂਸਰ ਦੇ ਕੀਮੋਥੈਰੇਪੀ ਹੁੰਦੀ ਹੈ, ਕਿੰਨਾ ਕੁ ਖਰਚਾ ਹੋ ਜਾਂਦਾ?
ਭਾਜੀ ਡਾਇਲਸਿਸ ਲਈ ਨੋਰਮਲੀ ਹੀ ਘੱਟ ਤੋਂ ਘੱਟ ਵੀ ਇਹਨਾਂ ਦਾ ਜਿਹੜੇ ਕੋਈ ਇੱਕ ਡਾਇਲਸਿਸ ਹੁੰਦੀ ਆ, ਉਹ ਚਾਰ ਤੋਂ ਪੰਜ ਹਜ਼ਾਰ ਨੂੰ ਇੱਕ ਹਫ਼ਤੇ ਵਿੱਚ ਪਹੁੰਚ ਜਾਂਦਾ।
ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਜਾਂ ਜਿਹੜੇ ਹੋਰ ਪੇਸ਼ੈਂਟ ਨੇ?
ਇਹਨਾਂ ਦਾ ਕੋਈ ਹੈ ਨਹੀਂ, ਜਿਹੜੇ ਅਸੀਂ ਕਰੀਦਾ ਹੈ ਉਹਨਾਂ ਦਾ ਕੋਈ ਨਾ ਤਾਂ ਜ਼ਿਆਦਾ ਤਾਂ ਵਿਧਵਾ ਹੀ ਆ ਪੇਸ਼ੈਂਟ ਇੱਥੇ, ਜਾਂ ਬੱਚੇ, ਉਹਨਾਂ ਦੇ ਫਾਦਰ ਹੈ ਨਹੀਂ ਗੇ।
ਇਨਕਮ ਦਾ ਸੋਰਸ ਕੋਈ ਨਹੀਂ।
ਇਹ ਜਿਹੜੇ ਜਿੰਨੇ ਵੀ ਪੇਸ਼ੈਂਟ ਆ, ਸਾਰੇ ਇਨਕੁਆਇਰੀ ਔਰ ਕੀਤੀ ਹੋਈ ਆ, ਨਾਲ ਰਿਪੋਰਟਾਂ ਵੀ ਲੈ ਕੇ ਆਏ। ਕੁਝ ਪੇਸ਼ੈਂਟ ਅਸੀਂ ਪੀ ਜੀ ਆਈ ਭੇਜੀ ਦੇ ਆ, ਉੱਥੇ ਵੀ ਸਾਡਾ ਵੀਰ ਹੈਗਾ ਆ, ਜਿਹੜੇ ਕਿ ਅਸੀਂ ਇੱਥੋਂ ਭੇਜੀਦਾ ਉਹਨਾਂ ਨੂੰ ਅਤੇ ਉੱਥੋਂ ਸਾਡੇ ਬੰਦਿਆਂ ਨੂੰ ਸਾਂਭਦੇ ਆ, ਮਤਲਬ ਪੇਸ਼ੈਂਟਾਂ ਨੂੰ।
ਅਰਦਾਸ ਬੇਨਤੀ ਕਰਦੇ ਹਾਂ ਕਿ ਮਾਲਕ ਇੱਦਾਂ ਦੀ ਬਿਪਤਾ ਕਿਸੇ ਦੇ ਘਰ 'ਚ ਨਾ ਪਾਵੇ, ਕਿਸੇ ਦੇ ਜੀਅ ਨੂੰ ਇੱਦਾਂ ਦੀ ਬਿਮਾਰੀ ਨਾ ਲੱਗੇ। ਸੋ ਇਹਨਾਂ ਭਾਜੀ ਹੁਣਾਂ ਦਾ ਜਿਹੜਾ ਉਪਰਾਲਾ ਆ, ਸੋ ਬੜਾ ਸ਼ਲਾਘਾਯੋਗ ਆ ਜੀ, ਕਿਉਂਕਿ ਇੱਥੇ ਨਾ ਜਦੋਂ ਅਸੀਂ, ਮੇਰੀ ਕੋਸ਼ਿਸ਼ ਇਹੀ ਹੁੰਦੀ ਆ, ਬਾਬੇ ਨਾਨਕ ਦੀ ਫੋਟੋ ਲੱਗੀ ਆ ਜੀ, ਸਵੇਰੇ ਅਰਦਾਸ ਕਰਕੇ ਚੇਅਰ 'ਤੇ ਬੈਠੀ ਦਾ, ਮਾਲਕ ਦੇ ਅੱਗੇ ਇਹੀ ਅਰਦਾਸ ਬੇਨਤੀ ਕਰੀਦੀ ਹੈ ਕਿ ਸੱਚਾ ਪਾਤਸ਼ਾਹ, ਜਿਹੜਾ ਬੰਦਾ ਸਾਡੇ ਤੱਕ ਚੱਲ ਕੇ ਆਇਆ, ਇਸ ਦਫ਼ਤਰ ਤੱਕ ਚੱਲ ਕੇ ਆਇਆ, ਉਹ ਬੇਉਮੀਦਾ ਨਾ ਹੋ ਕੇ ਜਾਵੇ। ਕਿਉਂਕਿ ਲੋਕੀ ਕਿਸੇ ਮੰਨ ਲਓ ਜਿੱਥੋਂ ਇੱਥੇ ਤੱਕ ਆਉਂਦੇ ਆ, ਉਹਨਾਂ ਲਈ ਅਸੀਂ ਸਰਕਾਰ ਆ, ਅਸੀਂ ਸਭ ਕੁਛ ਆ, ਕਿਉਂਕਿ ਉਹਨਾਂ ਦੀ ਪਹੁੰਚ ਇੱਥੇ ਤੱਕ ਆ।
ਕਹਿੰਦੇ ਕਿ ਉਹ ਦਿਸਦਾ ਨਹੀਂ, ਉਹ ਨਜ਼ਰ ਨਹੀਂ ਆਉਂਦਾ, ਖੌਰੇ ਕਿਹੜੀ ਗੱਲੋਂ ਰੱਖਦਾ ਪਰਦਾ ਹੈ, ਪਰ ਉਹ ਬੰਦਾ ਫਿਰ ਬੰਦਾ ਨਹੀਂ, ਰੱਬ ਦਾ ਬੰਦਾ ਹੋ ਜਾਂਦਾ ਹੈ, ਜੋ ਕਿਸੇ ਦੀ ਬੇਰੰਗ ਜ਼ਿੰਦਗੀ ਵਿੱਚ ਰੰਗ ਭਰਦਾ ਹੈ, ਜੋ ਕਿਸੇ ਦੀ ਬੇਰੰਗ ਜ਼ਿੰਦਗੀ ਵਿੱਚ ਰੰਗ ਭਰਦਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਬੇਰੰਗ ਜ਼ਿੰਦਗੀ ਦੀ ਗੱਲ ਕੀਤੀ ਹੈ ਤਾਂ ਇੱਥੇ ਮੈਂ ਚਿਹਰੇ ਦਿਖਾਉਣੇ ਚਾਹੁੰਦਾ ਵੀ ਜੀ ਇੱਕ ਵਾਰੀ ਦਿਖਾ ਦਿਓ। ਬਹੁਤ ਸਾਰੇ ਪਰਿਵਾਰ ਇੱਥੇ ਮੌਜੂਦ ਆ ਜਿਨ੍ਹਾਂ ਦੀ ਜ਼ਿੰਦਗੀ ਦੇ ਅੰਦਰ ਕੋਈ ਨਾ ਕੋਈ ਤਕਲੀਫ, ਕੋਈ ਨਾ ਕੋਈ ਮੁਸ਼ੱਕਤ ਚੱਲ ਰਹੀ ਹੈ।
ਔਰ ਜਦੋਂ ਕੋਈ ਮਦਦ ਕਰਦਾ, ਬਿਨਾਂ ਸੋਚੇ ਸਮਝੇ ਮਦਦ ਕਰਦਾ, ਬਿਨਾਂ ਕਿਸੇ ਸ਼ਰਤ ਦੇ ਮਦਦ ਕਰਦਾ, ਤਾਂ ਉਹ ਮਦਦਗਾਰ ਸੱਚਾ ਹੁੰਦਾ। ਅਸੀਂ ਇਸ ਸਮੇਂ ਖੜ੍ਹੇ ਹਾਂ ਸਤਨਾਮ ਸਿੰਘ ਜਲਵਾਹਾ ਉਹਨਾਂ ਦੇ ਆਫਿਸ ਅੰਦਰ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਔਰ ਇੱਥੇ ਹੀ ਤਰਸੇਮ ਸਿੰਘ ਅਟਵਾਲ ਜੀ ਵੀ ਪਹੁੰਚੇ ਹੋਏ ਨੇ, ਐਨ ਆਰ ਆਈ ਨੇ। ਔਰ ਇਹਨਾਂ ਦੇ ਮਨ ਦੀ ਵੀ ਇੱਕ ਤਾਂਘ ਇਹੀ ਹੈ ਕਿ ਜੇ ਮਹਾਰਾਜ ਨੇ ਇਹਨਾਂ ਨੂੰ ਨਵਾਜਿਆ ਹੈ ਤਾਂ ਜਿਹੜੇ ਇਸ ਸਮੇਂ ਔਖੀ ਘੜੀ 'ਚ ਹੈ ਉਹਨਾਂ ਦਾ ਸਾਥ ਜ਼ਰੂਰ ਦਿੱਤਾ ਜਾਵੇ। ਸਤਨਾਮ ਸਿੰਘ ਜਲਵਾਹਾ ਉਹਨਾਂ ਕੋਲ ਬਹੁਤ ਸਾਰੇ ਪੇਸ਼ੈਂਟ, ਬਹੁਤ ਸਾਰੇ ਪੀੜਤ ਲੋਕ ਇੱਥੇ ਇਸ ਦਫ਼ਤਰ ਵਿੱਚ ਪਹੁੰਚਦੇ ਰਹਿੰਦੇ ਆ, ਤੇ ਜਿਹੜੇ ਵੈਰੀਫਾਈਡ ਨੇ, ਆਇਡੈਂਟੀਫਾਈ ਕੀਤੇ ਹੋਏ, ਜਿਹਨਾਂ ਨੂੰ ਬਹੁਤ ਸਾਰੀ ਤਕਲੀਫ ਹੈ ਔਰ ਕਿਤੇ ਨਾ ਕਿਤੇ ਇਕਨੋਮਿਕਲੀ ਥੋੜ੍ਹੇ ਵੀਕ ਨੇ, ਗੁੰਜਾਇਸ਼ ਘੱਟ ਹੈ, ਤਾਂ ਉਹਨਾਂ ਦੀ ਮਦਦ ਲਈ ਅੱਜ ਤਰਸੇਮ ਸਿੰਘ ਜੀ ਇੱਥੇ ਪਹੁੰਚੇ ਸੀ ਔਰ ਉਹਨਾਂ ਹੱਥੋਂ ਹੀ ਜਿਹੜੇ ਇਹ ਮਾਇਆ, ਜਿਹੜੀ ਹੈਲਪ ਆ, ਉਹਨਾਂ ਤੱਕ ਪਹੁੰਚਾਈ ਗਈ ਹੈ। ਮੈਂ ਪੂਰੀ ਜਾਣਕਾਰੀ ਸਤਨਾਮ ਸਿੰਘ ਜਲਵਾਹਾ ਉਹਨਾਂ ਤੋਂ ਲੈ ਲੈਣਾ। ਜਲਵਾਹਾ ਸਾਹਿਬ, ਬਹੁਤ ਨਿੱਘਾ ਸਵਾਗਤ ਹੈ ਔਰ ਬਹੁਤ ਨੇਕ ਉਪਰਾਲਾ ਹੈ ਜੀ।
ਜੀ, ਪਹਿਲਾਂ ਤਾਂ ਪੀ ਬੀ ਬੱਤੀ Nawanshahr ਦੇ ਜਿੰਨੇ ਵੀ ਸਰੋਤੇ ਨੇ, ਮੈਂ ਉਹਨਾਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਤਰਸੇਮ ਸਿੰਘ ਅਟਵਾਲ ਜੀ ਅਤੇ ਉਹਨਾਂ ਦੀ ਮਿਸਿਜ ਮੇਰੇ ਨਾਲ ਭੈਣ ਜੀ ਖੜ੍ਹੇ ਨੇ ਗੁਰਦੀਪ ਕੌਰ ਅਟਵਾਲ ਜੀ, ਅਤੇ ਭਾਜੀ ਗੁਲਵਿੰਦਰ ਸਿੰਘ ਕੰਦੋਲਾ ਜੀ ਅਤੇ ਇਹਨਾਂ ਦੇ ਸਮੁੱਚੀ ਟੀਮ ਵੱਲੋਂ ਹਰ ਸਾਲ ਇਹ ਇੱਦਾਂ ਹੀ ਜਿਹੜੇ ਬਹੁਤ ਜ਼ਿਆਦਾ ਅੱਤ ਦੇ ਲੋੜਵੰਦ ਪਰਿਵਾਰ ਹੁੰਦੇ ਨੇ, ਸੋ ਉਹਨਾਂ ਦੀ ਬਾਂਹ ਫੜਦੇ ਆਏ ਨੇ। ਇਸ ਵਾਰ ਭਾਜੀ ਡਾਕਟਰ ਨਛੱਤਰ ਸਿੰਘ ਜੀ, ਜਿਹੜੇ ਕਿ ਗਿੱਲ ਹੋਸਪਿਟਲ ਦੇ ਵਿੱਚ ਸਕਿਨ ਦੇ ਸਪੈਸ਼ਲਿਸਟ ਡਾਕਟਰ ਨੇ। ਸੋ ਮੈਂ ਇੱਕ ਦਿਨ ਆਪਣੇ ਬੇਟੇ ਦੀ ਦਵਾਈ ਲੈਣ ਇਹਨਾਂ ਦੇ ਕੋਲ ਗਿਆ ਸੀ। ਇਹਨਾਂ ਨੇ ਮੈਨੂੰ ਕਿਹਾ ਕਿ ਭਾਜੀ, ਤੁਹਾਡੇ ਦਫ਼ਤਰ ਦੇ ਵਿੱਚ ਬਹੁਤ ਸਾਰੇ ਲੋੜਵੰਦ ਪੇਸ਼ੈਂਟ ਆਉਂਦੇ ਹੋਣਗੇ। ਸੋ ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਹਾਂਜੀ ਭਾਜੀ, ਕਈ ਵਾਰੀ ਤਾਂ ਇੱਦਾਂ ਦੇ ਪੇਸ਼ੈਂਟ ਆਉਂਦੇ ਆ ਕਿ ਬੰਦੇ ਦਾ ਦਿਲ ਕਰਦਾ ਯਾਰ ਜੋ ਆਪਣੇ ਕੋਲ ਹੈਗਾ ਸਾਰਾ ਕੁਝ ਦੇ ਦਈਏ। ਸੋ ਇਹ ਤੇਰ੍ਹਾਂ ਪਰਿਵਾਰਾਂ ਦੀ ਅੱਜ ਇਹਨਾਂ ਨੇ ਬਾਂਹ ਫੜੀ ਹੈ, ਹਰ ਪਰਿਵਾਰ ਨੂੰ ਪਰ ਪੇਸ਼ੈਂਟ ਦਸ ਹਜ਼ਾਰ ਰੁਪਏ ਦੀ ਹੈਲਪ ਕੀਤੀ ਹੈ। ਸੋ ਇਹ ਉਹ ਪਰਿਵਾਰ ਨੇ ਜਿਹੜੇ ਕੈਂਸਰ ਤੋਂ ਪੀੜਤ ਨੇ, ਇਹ ਉਹ ਪਰਿਵਾਰ ਨੇ ਜਿਨ੍ਹਾਂ ਦੀ ਪੂਰੀ ਪੂਰੀ ਰੀੜ੍ਹ ਦੀ ਹੱਡੀ ਡੈਮੇਜ ਹੋ ਚੁੱਕੀ ਆ, ਮਤਲਬ ਡਾਈਪਰ ਲਾ ਲਾ ਕੇ ਡੰਗ ਟਪਾ ਰਹੇ ਨੇ। ਇਹ ਉਹ ਪੇਸ਼ੈਂਟ ਨੇ ਜਿਹੜੇ ਅੱਤ ਦੇ ਲੋੜਵੰਦ ਨੇ, ਇਲਾਜ ਕਰਾਉਣ ਤੋਂ ਅਸਮਰਥ ਨੇ। ਸੋ ਇਹਨਾਂ ਐਨ ਆਰ ਆਈ ਭਰਾਵਾਂ ਨੇ ਜਿਹੜਾ ਆਪਣੇ ਦਸਵੰਧ ਦੇ ਪੈਸਿਆਂ ਨਾਲ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਆ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ। ਸੋ ਇੱਥੇ ਬੁਲਾ ਕੇ ਇਹਨਾਂ ਪੇਸ਼ੈਂਟ ਨੂੰ ਸਾਰਾ ਡਾਇਰੈਕਟ ਇਹਨਾਂ ਦੇ ਥਰੂ ਜਿਹੜਾ ਸੇਵਾ ਦਿੱਤੀ ਗਈ ਹੈ, ਉਹਦਾ ਮੇਨ ਮੋਟਿਵ ਇਹ ਸੀਗਾ ਕਿ ਇਹ ਡੋਨੇਸ਼ਨ ਦੇਣਾ ਚਾਹੁੰਦੇ ਆ ਔਰ ਇਹ ਲੋੜਵੰਦ ਨੇ, ਡਾਇਰੈਕਟ ਇਹਨਾਂ ਲੋੜਵੰਦ ਹੱਥਾਂ ਦੇ ਵਿੱਚ ਇਹ ਜਿਹੜੀ ਡੋਨੇਸ਼ਨ ਪਹੁੰਚੇ। ਸੋ ਅੱਜ ਇਹਨਾਂ ਸਾਰੇ ਪੇਸ਼ੈਂਟ ਦੇ ਅਟੈਂਡੈਂਟ ਨੂੰ ਇੱਥੇ ਬੁਲਾ ਕੇ ਜਿਹੜਾ ਭਾਜੀ ਹੁਣਾਂ ਨੇ ਇਹ ਉਪਰਾਲਾ ਕੀਤਾ, ਉਹਦੇ ਮੈਂ ਬਹੁਤ ਦਿਲੋਂ ਕੋਟਨ ਕੋਟ ਧੰਨਵਾਦ ਕਰਦਾ ਜੀ।
ਜੀ, ਤੇਰਾਂ ਪਰਿਵਾਰ ਨੇ
ਜੀ, ਤੇਰ੍ਹਾਂ ਪਰਿਵਾਰ ਨੇ, ਪਰ ਪਰਿਵਾਰ ਨੂੰ ਦਸ ਹਜ਼ਾਰ ਰੁਪਈਆ ਇਹਨਾਂ ਨੇ ਜਿਹੜਾ ਮਾਇਕ ਸਹਾਇਤਾ ਕੀਤੀ ਹੈ ਜੀ।
ਮੇਰਾ ਨਾਮ ਤਰਸੇਮ ਸਿੰਘ ਅਟਵਾਲ ਆ, ਮੈਂ UK ਦੇ ਵਿੱਚ ਰਹਿੰਦਾ ਹਾਂ। ਅਸੀਂ ਆਪਣਾ ਦਸਵੰਧ ਕੱਢਦੇ ਸੀ ਵੀਕਲੀ ਜਾਂ ਮੰਥਲੀ। ਉਹ ਅਸੀਂ ਜੋ ਪੈਸਾ ਉੱਥੋਂ ਦਸਵੰਧ ਦਾ ਕੱਢਿਆ ਸੀਗਾ, ਅਸੀਂ ਚਾਹੁੰਦੇ ਸੀ ਵੀ ਅਸੀਂ ਹਿੰਦੁਸਤਾਨ ਜਾ ਕੇ, ਪੰਜਾਬ ਜਾ ਕੇ ਅਸੀਂ ਆਪਣੇ ਭੈਣ ਭਰਾਵਾਂ ਨੂੰ, ਗਰੀਬਾਂ ਨੂੰ ਵੰਡੀਏ। ਸੋ ਅਸੀਂ ਕੀਤਾ। ਇਹ ਸਾਡੀ ਦਿਲ ਦੀ ਤਮੰਨਾ ਸੀ, ਸੋ ਪੂਰੀ ਹੋਈ।
ਮੈਂ ਤੁਹਾਡੇ ਵਿਚਾਰ ਸਮਝ ਸਕਦਾ, ਭਾਵਨਾ ਵੀ ਸਮਝ ਸਕਦਾ, ਔਰ ਤੇਰਾਂ ਅੱਖਰ ਆ ਗਿਆ ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਦੁਆਵਾਂ ਦਊਂਗਾ ਕਿ ਜਿੰਨੇ ਤੇਰਾਂ ਦੇ ਤੇਰਾਂ ਜਾਣੇ ਆ, ਇਹ ਤੰਦਰੁਸਤ ਹੋਣ।
ਬਿਲਕੁਲ।
ਮਹਾਰਾਜ ਇਹਨਾਂ ਦੀ ਜ਼ਿੰਦਗੀ ਤੰਦਰੁਸਤ ਕਰਿਓ। ਵੀਹ ਸਾਲ ਦੀ ਬੱਚੀ ਵੀ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਮਨ ਭਾਵਕ ਹੁੰਦਾ ਕਿ ਡਾਇਲਸਿਸ ਚੱਲ ਰਹੇ ਆ, ਕਿੰਨੀ ਪੀੜ ਤੋਂ ਗੁਜ਼ਰ ਰਹੀ ਹੋਣੀ ਆ, ਮੈਂ ਮਹਿਸੂਸ ਕਰ ਸਕਦਾ, ਪਰ ਮਹਾਰਾਜ ਇਹਨਾਂ ਨੂੰ ਤੰਦਰੁਸਤ ਕਰ ਦੇਣ, ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਜੀ।
ਜੀ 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 ਬਿਲਕੁਲ।
ਮੈਮ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਅਸੀਂ ਵੀ ਇਹੀ ਬੇਨਤੀ ਕਰਦੇ ਮਹਾਰਾਜ ਅੱਗੇ, ਜਿਹੜੇ ਭੈਣ ਭਰਾ ਸਾਡੇ ਸਾਡੇ ਵਰਗੇ ਹੀ ਆ, ਮਹਾਰਾਜ ਨੇ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਆਪਣੇ ਪ- ਪਰਿਵਾਰਾਂ ਦੇ ਵਿੱਚ ਖੁਸ਼ ਰਹਿਣ, ਹੈਪੀ ਰਹਿਣ। ਇਹ ਖੁਸ਼ ਆ, ਸਾਰੇ ਖੁਸ਼ ਆ।
ਜੀ, ਗੱਚ ਜਿਹਾ ਭਰ ਦੇਣਾ ਜਦੋਂ ਇਹਨਾਂ ਦੀ ਤਕਲੀਫ ਦੇਖਦੇ ਹਾਂ ਅਸੀਂ, ਹਨਾ
ਹਾਂਜੀ ਹਾਂਜੀ, ਹੈ ਨਾ। ਚਲੋ ਸਾਨੂੰ ਵੀ ਪਰਿਵਾਰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਅਸੀਂ ਇੱਦਾਂ ਵੀ ਸੇਵਾ ਇਹਨਾਂ ਦੀ ਕਰਦੇ ਰਹੀਏ।
ਜੀ। ਤੇ ਹੋਰ ਵੀ ਜਿੰਨੇ ਦੇਖ ਰਹੇ ਆ ਵੀਰ ਭੈਣ ਭਰਾ, ਜਿਹੜੇ ਬਾਰ-ਬਾਰ ਪੁੱਛਦੇ ਹੁੰਦੇ ਅਸੀਂ ਕਿੱਥੇ ਜਾ ਕੇ ਮਦਦ ਕਰੀਏ, ਕੌਣ ਅਸਲੀ ਲੋੜਵੰਦ ਹੈ, ਤਾਂ ਤੁਸੀਂ ਇਹ ਜਿਹੜੇ ਤੇਰਾਂ ਜਾਣੇ ਦੀ ਲਿਸਟ 'ਚ ਇਹ ਤੋਂ ਹੋਰ ਵੀ ਕਈ ਵਧੇਰੇ ਆਉਂਦੇ ਹੋਣਗੇ, ਤਾਂ ਤੁਸੀਂ ਸਤਨਾਮ ਸਿੰਘ ਜਲਵਾਹਾ ਉਹਨਾਂ ਨਾਲ ਸੰਪਰਕ ਕਰ ਲਿਓ।
ਜੀ, ਬਹੁਤ ਆਉਂਦੇ, ਬਹੁਤ ਆਉਂਦੇ।
ਪਰ ਜਲਵਾਹਾ ਸਾਹਿਬ, ਇੱਕ ਬੇਨਤੀ ਮੈਂ ਜ਼ਰੂਰ ਕਰਨੀ ਚਾਹਾਂਗਾ ਕਿ ਐਨ ਆਰ ਆਈ ਜ਼ਰੂਰ ਪੰਜਾਬ ਦੀ ਬਾਂਹ ਫੜਦੇ ਆ, ਪੰਜਾਬ ਤਾਂ ਹੈ ਹੀ ਐਨ ਆਰ ਆਈਆਂ ਦੇ ਸਿਰ 'ਤੇ।
ਜੀ
ਸਰਕਾਰ ਅੱਗੇ ਵੀ ਬੇਨਤੀ ਹੈ ਕਿ ਜਿਵੇਂ ਉਹ ਬੱਚੀ ਆਪਾਂ ਦੇਖ ਪਾ ਰਹੇ ਹਾਂ ਜਿਹਦੀ ਗੱਲ ਕੀਤੀ ਹੈ, ਜਾਂ ਹੋਰ ਵੀ ਪੀੜਤ ਪਰਿਵਾਰ ਹੈ ਜਿਹੜੇ ਅਸਮਰੱਥ ਨੇ ਆਪਣਾ ਇਲਾਜ ਕਰਾਉਣ ਲਈ, ਜੇ ਸਰਕਾਰ ਵੱਲੋਂ ਵੀ ਹੋਰ ਹੈਲਪ ਹੋਵੇ ਤਾਂ ਇਹਨਾਂ ਦੀ ਜ਼ਿੰਦਗੀ ਹੋਰ ਵੱਧ ਸਕਦੀ ਹੈ, ਪਰਿਵਾਰ ਸੁਖਾਲੇ ਹੋ ਸਕਦੇ ਆ ਜੀ।
ਜੀ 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 ਬਿਲਕੁਲ। ਡਾਇਲਸਿਸ ਵਾਲੀ ਬੱਚੀ ਨੂੰ ਅਤੇ ਬਾਕੀ ਸਾਰਿਆਂ ਨੂੰ ਵੀ ਮੈਂ ਕਿਹਾ ਕਿ ਤੁਹਾਡੇ ਇਲਾਜ ਲਈ ਜਿੱਥੇ ਕਿਤੇ ਸਰਕਾਰੀ ਦੁਆਰੇ ਕਹਿਣ ਦੀ ਕਹਾਣ ਦੀ ਲੋੜ ਆ, ਜਿੱਥੇ ਕਿਤੇ ਹੈਲਪ ਦੀ ਲੋੜ ਆ, ਅਸੀਂ ਹਮੇਸ਼ਾ ਹਾਜ਼ਰ ਹਾਂ। ਔਰ ਬੱਚੀ ਦੇ ਡਾਇਲਸਿਸ ਲਈ ਇੱਥੇ ਆਪਣੇ ਗੁਰੂ ਗੋਬਿੰਦ ਸਿੰਘ ਡਾਇਲਸਿਸ ਯੂਨਿਟ ਹੈਗਾ, ਉਹ ਵੀਰ ਜੀ ਆਪਣੇ ਉਹਨਾਂ ਨਾਲ ਮੈਂ ਗੱਲ ਕਰਕੇ ਇਹਨਾਂ ਦੀ ਜਿਹੜੀ ਡਾਇਲਸਿਸ ਆ, ਮੇਰਾ ਖਿਆਲ ਮਹਿਤਪੁਰ ਹੋਸਪਿਟਲ ਕਰਵਾਉਂਦੇ ਨੇ, ਭਾਜੀ ਜਸਵੀਰ ਜੀ ਜਿਹੜਾ ਉਪਰਾਲਾ ਕਰਦੇ ਨੇ। ਸੋ ਇਹ ਬੱਚੀ ਦੀ ਡਾਇਲਸਿਸ ਫ੍ਰੀ ਆਫ ਕੋਸਟ ਹੋ ਸਕੇ, ਉਹਦੀ ਮੈਂ ਸਿਵਲ ਸਰਜਨ ਨਾਲ ਵੀ ਗੱਲ ਕਰਕੇ ਇਹਨਾਂ ਦਾ ਜਿੰਨਾ ਹੈਲਪ ਹੋ ਸਕਦੀ ਸਾਰੇ ਪੇਸ਼ੈਂਟ ਦੀ ਕਰਾਵਾਂਗੇ।
ਨਾਲ ਦੀ ਨਾਲ ਜਿਹੜਾ ਪਰਿਵਾਰ ਦੇਖ ਰਿਹਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਵਡਿਆਈ ਲਈ ਅਸੀਂ ਵੀਡੀਓ ਨਹੀਂ ਕਰ ਰਹੇ, ਸਿਰਫ ਇੱਕ ਚੇਟਕ ਲਾਉਣਾ ਚਾਹੁੰਦੇ ਕਿ ਜਿਹੜੇ ਹੋਰ ਮਦਦ ਕਰਨਾ ਚਾਹੁੰਦੇ, ਕਿਉਂਕਿ ਬਹੁਤੀ ਵਾਰ ਕੀ ਹੁੰਦਾ, ਸਾਨੂੰ ਹੀ ਬਹੁਤ ਕਾਲਸ ਆਉਂਦੀਆਂ, ਤੁਹਾਡੇ ਅਕਾਊਂਟ 'ਚ ਪੈਸੇ ਪਾ ਦਿੰਦੇ। ਇੱਦਾਂ ਕਿਸੇ ਦੇ ਅਕਾਊਂਟ 'ਚ ਪੈਸੇ ਪਾਉਣ ਨਾਲ ਕੁਝ ਨਹੀਂ ਹੁੰਦਾ। ਇੱਥੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਵੈ ਜਿਨ੍ਹਾਂ ਕੋਲ ਵੈਰੀਫਾਈਡ ਇੱਦਾਂ ਦੇ ਮਰੀਜ਼ ਹੈਗੇ ਆ, ਜਿਨ੍ਹਾਂ ਨੇ ਆਇਡੈਂਟੀਫਾਈ ਕੀਤੇ ਹੋਏ, ਜਿਹਨਾਂ ਨੂੰ ਅਸਲ ਵਿੱਚ ਜ਼ਰੂਰਤ ਹੈ। ਤੁਹਾਡੀ ਅਗਰ ਮਦਦ, ਤੁਹਾਡਾ ਦਸਵੰਧ ਕਿਸੇ ਮਜਬੂਰ ਬੰਦੇ ਤੱਕ, ਅਸਲ ਲੋੜਵੰਦ ਤੱਕ ਪਹੁੰਚਦਾ ਤਾਂ ਉਹ ਜ਼ਿਆਦਾ ਬਿਹਤਰ ਗੱਲ ਹੈ। ਜਸਵੀਰ ਜੀ, ਮੈਂ ਕਹਿੰਦਾ ਗੱਲ ਥੋੜ੍ਹਾ ਡੂੰਘਾਈ ਨਾਲ ਸਮਝਾ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਸਤਨਾਮ ਭਾਜੀ ਆਪਣੇ ਜਲਵਾਹ ਤੋਂ, ਚੇਅਰਮੈਨ ਜੀ ਇੰਪਰੂਵਮੈਂਟ ਟਰਸਟ ਤੋਂ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਇੱਕ ਮੈਨੂੰ ਇਸ ਸੇਵਾ ਲਈ ਚੁਣਿਆ। ਮੈਂ ਤਰਸੇਮ ਸਿੰਘ ਅਟਵਾਲ ਜੀ ਦਾ ਅਤੇ ਸਾਰੀ ਇਹਨਾਂ ਦੀ ਟੀਮ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਬਾਕੀ ਇਹ ਜਿੰਨੇ ਵੀ ਪਰਿਵਾਰ ਆ, ਇਹ ਇੱਕ ਤਾਂ ਹੁੰਦਾ ਪਰ ਮੰਥਲੀ, ਇਹਨਾਂ ਦਾ ਇਲਾਜ ਆਪਾਂ ਪਰ ਹਫਤੇ ਲਈ ਕਰਾ ਰਹੇ ਹਾਂ। ਤਿੰਨ ਚਾਰ ਕੇਸ ਇੱਦਾਂ ਦੇ ਜਿਹਨਾਂ ਦੀ ਡਾਇਲਸਿਸ ਹੁੰਦੀ ਆ, ਜਿਹੜੇ ਕਿ ਇਹਨਾਂ ਨੇ ਅੱਜ ਜਿਹੜੇ ਪਰ ਪੇਸ਼ੈਂਟ ਨੂੰ ਦਸ ਹਜ਼ਾਰ ਰੁਪਈਆ ਦਿੱਤਾ ਆ। ਕੁਛ ਮੇਰੀ ਵੀ ਟੈਨਸ਼ਨ ਘੱਟ ਗਈ ਆ, ਕਿਉਂਕਿ ਇੱਕ ਹਫਤੇ ਦੋ ਦੋ ਵਾਰ ਟੈਨ ਇਹਨਾਂ ਦੀ ਡਾਇਲਸਿਸ ਹੁੰਦੀ ਆ। ਤਿੰਨ ਪੇਸ਼ੈਂਟ ਤਾਂ ਵਿੱਚ ਇੱਦਾਂ ਦੇ ਹੀ ਆ, ਕੁਛ ਕੈਂਸਰ ਵਾਲੇ ਆ, ਕੁਛ ਪੀ ਜੀ ਆਈ ਵਾਲੇ ਆ, ਅਤੇ ਕੁਛ ਤਾਂ ਇੱਦਾਂ ਵੀ ਸਤਨਾਮ ਭਾਈ ਨੇ ਦੱਸਿਆ ਦਿੱਤਾ ਹੈ ਕਿ ਮੰਨ ਲਓ ਕਿ ਡੈਪਰ ਨਾਲ ਵੀ ਪੈਸੇ ਹੈ ਨਹੀਂ ਉਹਨਾਂ ਦੇ ਕੋਲ, ਯਾਨੀ ਕਿ ਦੋ ਕੁ ਪੇਸ਼ੈਂਟ ਆਪਣੇ ਤੁਹਾਡੇ ਆਉਣ ਤੋਂ ਪਹਿਲਾਂ ਚਲੇ ਗਏ ਆ, ਕਾਫੀ ਉਹਨਾਂ ਦੇ ਹਾਲਾਤ ਖਰਾਬ ਆ ਅਤੇ ਕਈਆਂ ਦੇ ਆਪਰੇਸ਼ਨ ਕਰਵਾਉਣੇ ਬਾਕੀ ਆ। ਅਤੇ ਬਾਕੀ ਮੈਂ ਇਹਨਾਂ ਦਾ ਇਹੀ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਕਿ ਤੁਸੀਂ ਮੇਰੀ ਵੀ ਇੱਕ ਟੈਨਸ਼ਨ ਹਟਾਈ ਹੈ ਕਿ ਮੈਨੂੰ ਹਰ ਹਫਤੇ ਉਹ ਤਰੀਕ ਯਾਦ ਆ ਜਾਂਦੀ ਆ ਕਿ ਉਹਦੀ ਡਾਇਲਸਿਸ ਹੋਣੀ ਆ, ਉਹਦਾ ਮੈਨੂੰ ਫਲਾਨੇ ਦਾ ਫੋਨ ਆਉਣਾ, ਫਲਾਨੇ ਦਾ ਫੋਨ ਆਉਣਾ ਆ। ਅਤੇ ਮੇਰੀ ਬਹੁਤ ਵੱਡੀ ਇੱਕ ਦੋ ਮਹੀਨਿਆਂ ਦੀ ਇਹਨਾਂ ਨੇ ਟੈਨਸ਼ਨ ਦੂਰ ਕੀਤੀ ਆ। ਬਾਕੀ ਮੈਂ
ਕਿੰਨਾ ਖਰਚਾ ਹੋ ਜਾਂਦਾ ਜਿੱਦਾਂ ਡਾਇਲਸਿਸ ਹੋਣਾ ਆ ਜਾਂ ਕੈਂਸਰ ਦੇ ਕੀਮੋਥੈਰੇਪੀ ਹੁੰਦੀ ਹੈ, ਕਿੰਨਾ ਕੁ ਖਰਚਾ ਹੋ ਜਾਂਦਾ?
ਭਾਜੀ ਡਾਇਲਸਿਸ ਲਈ ਨੋਰਮਲੀ ਹੀ ਘੱਟ ਤੋਂ ਘੱਟ ਵੀ ਇਹਨਾਂ ਦਾ ਜਿਹੜੇ ਕਿ ਇੱਕ ਡਾਇਲਸਿਸ ਹੁੰਦੀ ਆ ਉਹ ਚਾਰ ਤੋਂ ਪੰਜ ਹਜ਼ਾਰ ਨੂੰ ਇੱਕ ਹਫ਼ਤੇ ਵਿੱਚ ਪਹੁੰਚ ਜਾਂਦਾ। ਬਾਕੀ ਅਸੀਂ ਸਰਕਾਰੀ ਦੇ ਵਿੱਚ ਹੁਣ ਡਾਇਲਸਿਸ ਹੋਣੀ ਸ਼ੁਰੂ ਹੋ ਗਈ ਆ, ਕਈਆਂ ਨੂੰ ਡੱਬੀ ਪਾਉਣੀ ਪੈਂਦੀ ਆ, ਉਹ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਉਹ ਲੱਗ ਜਾਂਦਾ ਆ। ਫਿਰ ਅਸੀਂ ਕੋਸ਼ਿਸ਼ ਕਰੀਦੀ ਕੋਈ ਡੋਨਰ ਲੱਭੀਦਾ ਆ ਅਤੇ ਉਹ
ਮਹੀਨੇ ਦਾ ਪੱਚੀ ਹਜ਼ਾਰ ਦਾ ਖਰਚਾ ਤਾਂ ਹੋਊਗਾ ਡਾਇਲਸਿਸ ਦਾ?
ਨਹੀਂ, ਲਗਭਗ ਹੋ ਜਾਂਦਾ ਜੀ ਇਹਨਾਂ ਦਾ।
ਤੇ ਇਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਜਾਂ ਜਿਹੜੇ ਹੋਰ
ਹੈ ਨਹੀਂ, ਜਿਹੜੇ ਅਸੀਂ ਕਰੀਦਾ ਆ ਉਹਨਾਂ ਦਾ ਕੋਈ ਨਾ ਤਾਂ ਜ਼ਿਆਦਾ ਤਾਂ ਵਿਧਵਾ ਹੀ ਆ ਪੇਸ਼ੈਂਟ ਇੱਥੇ ਜਾਂ ਬੱਚੇ, ਉਹਨਾਂ ਦੇ ਫਾਦਰ ਹੈ ਨਹੀਂ ਗੇ।
Income ਦਾ source ਕੋਈ
ਇਹ ਜਿਹੜੇ ਜਿੰਨੇ ਵੀ ਪੇਸ਼ੈਂਟ ਆ ਸਾਰੇ ਇਨਕੁਆਇਰੀ ਔਰ ਕੀਤੀ ਹੋਈ ਆ, ਨਾਲ ਰਿਪੋਰਟਾਂ ਵੀ ਲੈ ਕੇ ਆਏ। ਕੁਝ ਪੇਸ਼ੈਂਟ ਅਸੀਂ ਪੀਜੀ ਭੇਜੀਦੇ ਆ, ਉੱਥੇ ਵੀ ਸਾਡਾ ਵੀਰ ਹੈਗਾ ਆ ਜਿਹੜੇ ਕਿ ਅਸੀਂ ਇੱਥੋਂ ਭੇਜੀਦਾ ਉਹਨਾਂ ਨੂੰ ਅਤੇ ਉੱਥੋਂ ਸਾਡੇ ਬੰਦਿਆਂ ਨੂੰ ਸਾਂਭਦੇ ਆ, ਮਤਲਬ ਪੇਸ਼ੈਂਟਾਂ ਨੂੰ।
ਮਤਲਬ ਇੰਨੀ ਪੀੜ ਹੈ ਕਿ ਘਰ ਵਿੱਚ ਕਮਾਉਣ ਵਾਲਾ ਵੀ ਕੋਈ ਨਹੀਂ ਹੈਗਾ ਔਰ ਉਸ ਤੋਂ ਉੱਤੋਂ ਬਿਮਾਰੀ ਲੱਗ ਗਈ ਹੈ, ਲਾ ਇਲਾਜ ਬਿਮਾਰੀ।
ਪਰ ਮੰਥਲੀ ਅਸੀਂ ਰਾਸ਼ਨ ਦੀ ਵੀ ਜੇ ਕੋਈ ਵੀਰ ਬਾਹਰੋਂ ਆ ਜਾਵੇ, ਪਿੱਛੇ ਮੂਸੇਪੁਰ ਤੋਂ ਸਾਨੂੰ ਪੱਚੀ ਰਾਸ਼ਨ ਆਏ ਆ,
ਇੱਕ ਉਹ ਵੀ ਆਪਾਂ ਬਿਰਧ ਜੋੜਾ ਬੈਠਾ ਜੀ, ਉਹ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਕੋਈ ਬਾਲੀ ਵਾਰਸ ਨਹੀਂ, ਕੋਈ ਬੱਚਾ ਨਹੀਂ। ਬਜ਼ੁਰਗਾਂ ਨੂੰ ਹਾਰਟ ਅਟੈਕ ਹੋਇਆ, ਮੈਸੇਜ ਉਹਨਾਂ ਦੇ ਆਪਣੇ ਕੈਂਸਰ ਦੇ ਪੇਸ਼ੈਂਟ ਨੇ। ਸੋ ਬਹੁਤ ਮਤਲਬ ਪਰਮਾਤਮਾ ਦਾ ਮਤਲਬ ਅਸੀਂ ਤਾਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਮਾਲਕ ਇੱਦਾਂ ਦੀ ਬਿਪਤਾ ਕਿਸੇ ਦੇ ਘਰ 'ਚ ਨਾ ਪਾਵੇ, ਕਿਸੇ ਦੇ ਜੀਅ ਨੂੰ ਇੱਦਾਂ ਦੀ ਬਿਮਾਰੀ ਨਾ ਲੱਗੇ। ਸੋ ਇਹਨਾਂ ਭਾਜੀ ਹੁਣਾਂ ਦਾ ਜਿਹੜਾ ਉਪਰਾਲਾ ਆ ਸੋ ਬੜਾ ਸ਼ਲਾਘਾਯੋਗ ਆ ਜੀ, ਕਿਉਂਕਿ ਇੱਥੇ ਨਾ ਜਦੋਂ ਅਸੀਂ ਮੇਰੀ ਕੋਸ਼ਿਸ਼ ਇਹੀ ਹੁੰਦੀ ਆ, ਬਾਬੇ ਨਾਨਕ ਦੀ ਫੋਟੋ ਲੱਗੀ ਆ ਜੀ, ਸਵੇਰੇ ਅਰਦਾਸ ਕਰਕੇ ਚੇਅਰ 'ਤੇ ਬੈਠੀ ਦਾ, ਮਾਲਕ ਦੇ ਅੱਗੇ ਇਹੀ ਅਰਦਾਸ ਬੇਨਤੀ ਕਰੀਦੀ ਹੈ ਕਿ ਸੱਚਾ ਪਾਤਸ਼ਾਹ ਜਿਹੜਾ ਬੰਦਾ ਸਾਡੇ ਤੱਕ ਚੱਲ ਕੇ ਆਇਆ, ਇਸ ਦਫ਼ਤਰ ਤੱਕ ਚੱਲ ਕੇ ਆਇਆ, ਉਹ ਬੇਉਮੀਦਾ ਨਾ ਹੋ ਕੇ ਜਾਵੇ। ਕਿਉਂਕਿ ਲੋਕੀ ਕਿਸੇ ਮੰਨ ਲਓ ਜਿੱਥੋਂ ਇੱਥੇ ਤੱਕ ਆਉਂਦੇ ਆ, ਉਹਨਾਂ ਲਈ ਅਸੀਂ ਸਰਕਾਰ ਆ, ਅਸੀਂ ਸਭ ਕੁਛ ਆ, ਕਿਉਂਕਿ ਉਹਨਾਂ ਦੀ ਪਹੁੰਚ ਇੱਥੇ ਤੱਕ ਆ। ਸੋ ਅੱਜ ਇਹਨਾਂ ਪਰਿਵਾਰਾਂ ਨੇ ਜਿਹੜਾ ਫਾਈਨੈਂਸ਼ੀਅਲੀ ਮਦਦ ਕੀਤੀ ਹੈ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਭਾਜੀ ਡਾਕਟਰ ਸਾਹਿਬ ਦਾ, ਨਛੱਤਰ ਜੀ ਦਾ, ਜਸਵੀਰ ਭਾਜੀ ਦਾ, ਤਰਸੇਮ ਭਾਜੀ ਦਾ, ਕੁਲਵਿੰਦਰ ਜੀ ਦਾ ਅਤੇ ਇਹਨਾਂ ਸਾਰੇ ਪਰਿਵਾਰਾਂ ਦਾ ਉਚੇਚੇ ਤੌਰ 'ਤੇ ਧੰਨਵਾਦ। ਔਰ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਬਾਕੀ ਹੋਰ ਲੋਕਾਂ ਨੂੰ ਵੀ ਜਾਗਰੂਕ ਕਰਨ ਦੇ ਲਈ ਜਿਹੜਾ ਇਹ ਅੱਜ ਇਹਨਾਂ ਐਨ ਆਰ ਆਈ ਭਰਾਵਾਂ ਦੇ ਸੁਨੇਹੇ ਨੂੰ ਲੋਕਾਂ ਦੇ ਘਰ ਘਰ ਤੱਕ ਪਹੁੰਚਾਉਣਾ ਜੀ।
ਚਲੋ ਬਹੁਤ ਸ਼ੁਕਰੀਆ। ਔਰ ਨਾਲ ਦੀ ਨਾਲ ਆਖਿਰ 'ਚ ਇਹੀ ਗੱਲ ਕਹਿਣਾ ਚਾਹੂੰਗਾ ਕਿ ਹਾਲੇ ਮੱਲਮ ਪੱਟੀ ਹੋਈ ਹੈ, ਇਲਾਜ ਨਹੀਂ ਹੋਇਆ। ਇਲਾਜ ਪੂਰਾ ਹੋਵੇ ਉਹਦੇ ਲਈ ਤੁਹਾਨੂੰ ਅੱਗੇ ਆਉਣਾ ਚਾਹੀਦਾ। ਜਿਹੜੇ ਹੋਰ ਮਦਦ ਕਰਨਾ ਚਾਹੁੰਦੇ ਹੋ ਤੁਸੀਂ ਸਤਨਾਮ ਸਿੰਘ ਜਲਵਾ ਉਹਨਾਂ ਨਾਲ ਸੰਪਰਕ ਕਰ ਲਿਓ, ਚਾਹੇ ਜਸਵੀਰ ਭਾਈ ਨਾਲ ਸੰਪਰਕ ਕਰ।
ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਹਾਂ, ਹਰ ਪਿੰਡਾਂ ਦੇ ਵਿੱਚ ਸਾਡਾ ਨਵਾਂਸ਼ਹਿਰ ਜਿਹੜਾ ਐਨ ਆਰ ਆਈ ਬੇਸ 'ਤੇ ਜਾਣਿਆ ਜਾਂਦਾ ਆ। ਮੈਂ ਹਰ ਪਿੰਡਾਂ ਦੇ ਵਿੱਚ ਜਿੰਨੇ ਵੀ ਆਲਮੋਸਟ ਜ਼ਿਆਦਾ ਹੁਣ ਤਾਂ ਨੱਬੇ ਪਰਸੈਂਟ ਐਨ ਆਰ ਆਈ ਰਹਿ ਗਏ ਆ। ਆਪਾਂ ਬਾਹਰ ਸੇਵਾ ਕਰਨ ਤੋਂ ਪਹਿਲਾਂ ਆਪਾਂ ਆਪਣਾ ਪਿੰਡ ਦੇਖੀਏ।
ਬਹੁਤ ਸਹੀ ਹੈ।
ਬਾਹਰਲੇ ਬੰਦਿਆਂ ਦਾ ਮੈਸੇਜ ਇਹ ਆਉਂਦਾ ਆ ਕਿ ਸਾਡੇ ਪੈਸੇ ਗਲਤ ਜਾਂਦੇ ਆ, ਮੇਰੇ ਰਾਹੀਂ ਆਏ, ਮੈਂ ਘੱਟ ਦੇ ਦਿੱਤੇ, ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੁਛ ਕਰਤਾ। ਮੇਰੀ ਵੀ ਸੋਚਣੀ ਹੈ, ਮੇਰੇ ਪਿੰਡ ਦੇ ਵਿੱਚ ਚਾਰ ਮਰੀਜ਼ ਆ, ਪਹਿਲਾਂ ਮੈਂ ਉਹਨਾਂ ਨੂੰ ਰਾਸ਼ਨ ਦਿੰਦਾ ਆ, ਉਹਨਾਂ ਨੂੰ ਪੁੱਛਦਾ ਕੋਈ ਦਵਾਈ, ਮੇਰੇ ਪਿੰਡ ਤੋਂ ਬੈਠੇ ਵੀ ਆ, ਮੈਂ ਉਹਨਾਂ ਨੂੰ ਪਹਿਲਾਂ ਜੋ ਵੀ ਕੋਈ ਚੀਜ਼ ਦੀ ਲੋੜ ਆ, ਫਿਰ ਮੈਂ ਉਹਨਾਂ ਨੂੰ ਦੇਣ ਦੇ ਬਾਅਦ।
ਫਿਰ ਤੁਹਾਨੂੰ ਡੋਨੇਸ਼ਨ ਬਾਹਰੋਂ ਹੀ ਹੁੰਦੀ ਹੈ?
ਨਹੀਂ, ਮੇਰੇ ਯਾਰਾਂ ਦੋਸਤ ਆ ਬਾਹਰੋਂ, ਕੁਛ ਇੱਥੋਂ, ਕੁਝ ਨੌਕਰੀ ਕਰਦੇ ਆ, ਕੁਛ ਸਤਨਾਮ ਭਾਜੀ ਵਰਗੇ ਮੈਨੂੰ ਰਲ ਰਲ ਗਏ ਜਾਂ ਕਿੱਦਾਂ ਵੀ ਆ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜੇ ਕਿ ਉਹ ਆਪਾਂ ਐਨ ਆਰ ਆਈ ਵੀਰ ਆਪਣਾ ਆਪਣਾ ਪਿੰਡ ਸਾਂਭ ਲਈਏ ਅਤੇ ਸਾਨੂੰ ਕਿਸੇ ਦੇ ਅੱਗੇ ਕੋਈ ਮੰਗਣ ਦੀ ਲੋੜ ਔਰ ਕਿਸੇ ਨੂੰ ਅਦਰ ਨੂੰ ਦੇਣ ਦੀ ਲੋੜ ਨਹੀਂ ਪਵੇ।
ਹਾਂ, ਪਰ ਐਨ ਆਰ ਆਈਆਂ ਦਾ ਇਹੀ ਗਿਲਾ ਹੁੰਦਾ ਨਾ, ਅਸਲ ਤਸਵੀਰ ਸਾਹਮਣੇ ਆਣੀ ਚਾਹੀਦੀ ਹੈ ਕਿ
ਨਹੀਂ, ਐਨ ਆਰ ਆਈ ਨੂੰ ਹਰੇਕ ਨੂੰ ਪਤਾ ਹੁੰਦਾ, ਜਿਹੜਾ ਬੰਦਾ ਇੱਥੋਂ ਗਿਆ ਕਿ ਸਾਡੇ ਪਿੰਡ ਆ ਬੰਦੇ ਨੂੰ ਪ੍ਰੋਬਲਮ ਆ ਗਈ, ਉਹਦਾ ਐਕਸੀਡੈਂਟ ਹੋ ਗਿਆ ਜਾਂ ਉਹ ਪੀ ਜੀ ਆਈ ਜਾ ਰਿਹਾ।
ਹੂੰ
ਉਹਨਾਂ ਕੋਲ ਸਾਡੇ ਪਿੰਡਾਂ ਦੇ ਵਿੱਚ ਖਬਰ ਇਹ ਬਾ ਬਾਅਦ ਚੋਂ ਆਉਂਦੀ ਹੁੰਦੀ, ਕੋਈ ਇੱਦਾਂ ਦੀ ਘਟਨਾ ਹੋ ਜਾਵੇ, ਐਨ ਆਰ ਆਈ ਨੂੰ ਪਹਿਲਾਂ ਪਤਾ ਲੱਗ ਜਾਂਦੀ ਕਿ ਸਾਡੇ ਪਿੰਡਾਂ 'ਚ ਆਹ ਕੰਮ ਹੋ ਗਿਆ।
ਇਹ 'ਚ ਥੋੜ੍ਹੀ ਕਸ਼ਮਕਸ਼ ਹੈ, ਕਿਉਂਕਿ ਮੈਂ ਐਨ ਆਰ ਆਈਜ਼ ਨੂੰ ਮਿਲ ਚੁੱਕਾ, ਉਹ ਕਹਿੰਦੇ ਕਿ ਨਹੀਂ ਪਤਾ ਲੱਗਦਾ, ਭਰਮਾਉਂਦੇ ਕੁਛ ਜ਼ਿਆਦਾ ਆ, ਤੇ ਜਿਹੜੇ ਇੱਦਾਂ ਦੇ ਪੀੜਤ ਹੁੰਦੇ ਆ ਉਹ ਵਿਚਾਰੇ ਚੁੱਪ ਰਹਿ ਜਾਂਦੇ ਆ, ਕਿਉਂਕਿ ਉਹਨਾਂ ਦੇ ਅੰਦਰ ਇੰਨੀ ਸ਼ਕਤੀ ਨਹੀਂ ਹੁੰਦੀ, ਇੰਨੀ ਤਾਕਤ ਹੀ ਨਹੀਂ ਹੁੰਦੀ, ਇੰਨੀ ਐਨਰਜੀ ਨਹੀਂ ਬਚੀ ਹੁੰਦੀ ਕਿਸੇ ਨੂੰ ਦੱਸ ਸਕਣ।
ਨਹੀਂ,
ਪ੍ਰੋਬਲਮ ਇਹ ਆ।
ਉਹ ਵੀ ਤੁਹਾਡੀ ਗੱਲ ਭਾਜੀ ਸਹੀ ਆ।
ਜਿਵੇਂ ਹੁਣ ਇਹ ਪਰ ਪੀੜਤ ਪਰਿਵਾਰ ਬੈਠੇ, ਤੁਸੀਂ ਦੇਖੋ ਕੁਛ ਵੀ ਕੋਈ ਵੀ ਕੁਛ ਬੋਲ ਰਿਹਾ, ਕਿਉਂਕਿ ਇਹਨਾਂ ਅੰਦਰ ਤਾਕਤ ਹੀ ਨਹੀਂ ਹੈਗੀ, ਇੰਨੀ ਐਨਰਜੀ ਨਹੀਂ ਬਚੀ ਕਿ ਆਪਣੀ ਗੱਲ ਰੱਖਣ।
ਮੇਰੇ ਪਿੰਡ ਦੇ ਮੇਰੇ ਕੋਲ ਨਹੀਂ ਆਉਂਦੇ, ਉਹ ਨਵਾਂਸ਼ਹਿਰ ਆ ਜਾਂਦੇ ਡਾਕਟਰਾਂ ਕੋਲ। ਡਾਕਟਰ ਕਹਿੰਦੇ ਜਸਵੀਰ ਤਾਂ ਬਾਕੀਆਂ ਨੂੰ ਲੈ ਕੇ ਫਿਰਦਾ, ਤੁਸੀਂ ਪਿੰਡ ਜਾਓ। ਉਹ ਫਿਰ ਮੇਰੇ ਕੋਲ ਆਉਂਦਾ। ਤੁਹਾਡੀ ਗੱਲ ਸਹੀ ਆ ਬਿਲਕੁਲ, ਝਿਜਕਦਾ।
ਜਿਹੜਾ ਸੱਚਾ ਨੂੰ ਝਿਜਕਦਾ ਜੀ, ਉਹ ਡਰਦਾ ਕਿ ਰੱਬ ਦੇ ਤਾਂ ਪਹਿਲਾਂ ਹੀ ਮਾਰੇ ਹੋਏ ਆ।
ਪਰ ਸਾਨੂੰ ਲਗਭਗ ਹੁਣ ਸਾਰੇ ਜ਼ਿਲ੍ਹੇ 'ਚ ਪਤਾ ਹੁੰਦਾ ਲਗਭਗ ਕਿ ਉੱਥੇ ਪੇਸ਼ੈਂਟ ਆ ਸਾਡਾ, ਉੱਥੇ ਪੇਸ਼ੈਂਟ ਆ ਕੋਈ ਉੱਥੇ ਆ।
ਗਲਤ ਕਿਹਾ ਮੈਂ?
ਅਤੇ ਮੰਨ ਲਓ ਕਿ ਸਾਨੂੰ ਮ ਇਸ ਚੀਜ਼ ਨੂੰ ਆਪਾਂ ਗੌਰ ਕਰੀਏ ਅੱਗੇ ਤੋਂ ਕਿ ਸਾਨੂੰ ਵੀ ਜ਼ਰੂਰਤ ਨਾ ਪਵੇ।
ਹੂੰ ਜੀ ਜੀ ਮੈਂ ਲਾਸਟ ਸਿਰਫ ਇਹੀ ਕਹਿਣਾ ਚਾਹੁੰਦਾ, ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਲੋੜ ਹੈ। ਜਸਵੀਰ ਭਾਈ ਨੇ ਕਿਹਾ ਟੈਨਸ਼ਨ ਘਟੀ ਹੈ, ਟੈਨਸ਼ਨ ਘਟੇ, ਇਹਨਾਂ ਦੀ ਉਮਰ ਵਧੇ, ਇਹਨਾਂ ਦੀ ਜ਼ਿੰਦਗੀ ਸੌਖੀ ਹੋਵੇ, ਇਸ ਕਰਕੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਔਰ ਜਿਵੇਂ ਇਹਨਾਂ ਨੇ ਗੱਲ ਕਹੀ, ਸਭ ਤੋਂ ਪਹਿਲਾਂ ਆਪਣਾ ਪਿੰਡ, ਆਲਾ ਦੁਆਲਾ, ਉਸ ਤੋਂ ਵੀ ਪਹਿਲਾਂ ਜੇ ਤੁਹਾਡੇ ਰਿਸ਼ਤੇਦਾਰੀ 'ਚ ਕਿਸੇ ਨੂੰ ਕੋਈ ਪ੍ਰੋਬਲਮ ਹੈ, ਪਹਿਲਾਂ ਉਹਦਾ ਸਾਥ ਦੇ ਦਿਓ, ਫਿਰ ਆਪਣਾ ਪਿੰਡ, ਫਿਰ ਆਪਣਾ ਨਗਰ, ਫਿਰ ਆਪਣਾ ਆਲਾ ਦੁਆਲਾ ਉਹ ਦੇਖੋ। ਨਹੀਂ ਤੁਹਾਨੂੰ ਕੋਈ ਮਿਲਦਾ ਤਾਂ ਤੁਸੀਂ ਜਸਵੀਰ ਉਹਨਾਂ ਨਾਲ ਸੰਪਰਕ ਕਰ ਲਓ, ਸਤਨਾਮ ਭਾਈ ਨਾਲ ਸੰਪਰਕ ਕਰ ਲਓ, ਪਰ ਵੈਰੀਫਾਈ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਹਾਡੀ ਜਿਹੜੀ ਹੈਲਪ ਆ ਉਹ ਸਹੀ ਜਗ੍ਹਾ ਨਹੀਂ ਪਹੁੰਚਦੀ ਤਾਂ ਬਾਅਦ 'ਚ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਰਿਗਰੈਟ ਆ ਜਾਂਦਾ।
ਅਸੀਂ ਬੈਠੇ ਹਾਂ ਜਾਂ ਮਰਜ਼ੀ।
ਇਸ ਕਰਕੇ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ। ਔਰ ਅੱਜ ਦੇ ਕਦਮ ਦੀ ਬਹੁਤ ਸ਼ਲਾਘਾ, ਉਮੀਦ ਕਰਦੇ ਹਾਂ ਇਹ ਸਾਰੇ ਜਲਦੀ ਤੋਂ ਜਲਦੀ ਤੰਦਰੁਸਤ ਹੋਣ। ਮਹਾਰਾਜ ਮਿਰੇਕਲ ਕਰ ਦਿੰਦੇ ਆ, ਕਰਿਸ਼ਮਾ ਕਰਦੇ ਔਰ ਕਰਿਸ਼ਮਾ ਹੋਵੇ ਔਰ ਅਸੀਂ ਅਗਲੀ ਵਾਰ ਵੀਡੀਓ ਬਣਾਈਏ ਕਿ ਸਾਰੇ ਤੰਦਰੁਸਤ ਨੇ। ਮਹਾਰਾਜ ਅੱਗੇ ਇਹੀ ਅਪੀਲ ਕਰਦੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।